ਲੱਜ ਤਾਂ ਲੇਟ ਹੋ ਗਏ ਯਾਰ, ਗਾਲਾਂ ਕੱਢਣਗੇ ਜਿਨ੍ਹਾਂ ਦੇ ਦੁੱਧ ਪਾਉਣੇ ਆ। ਇਹ 'ਚ ਹੈਗਾ ਗਾ 10 ਲੀਟਰ ਦੁੱਧ, ਇਹ 'ਚ ਪਾ ਦਿੰਦੇ ਆ 3 ਲੀਟਰ ਪਾਣੀ। ਖੜ ਜਾ, ਖੜ ਜਾ, ਖੜ ਜਾ। ਇਹਦੇ 'ਚ ਹੈਗਾ ਗਾ 7 ਲੀਟਰ, ਇਹ 'ਚ ਪਾ ਦਿੰਦੇ ਆ 5 ਲੀਟਰ। 5 ਤਾਂ ਬਾਹਲਾ ਹੋ ਜੂ, 3 ਪਾ। ਲੈ ਚੱਕ। ਇਹ ਹੋ ਗਿਆ ਕੰਮ, ਲੋਕ ਵੀ ਨਾ ਦੇਖ ਲੈਣ।
ਪਾਣੀ ਪਾ ਲੈ ਪੁੱਤ, ਤੇਰੇ ਹੱਡਾਂ ਚੋਂ ਕੱਢੂੰ।
ਉਹ ਇੰਨਾ ਕਾਹਨੂੰ ਪਾਇਆ, ਮੈਂ ਤਾਂ ਥੋੜਾ ਹੀ ਪਾਇਆਗਾ। ਇੰਨਾ ਨਾ ਚੱਕਰ ਮੰਨੋ, ਇੰਨਾ ਕੁ ਤਾਂ ਪਾਉਣਾ ਹੱਕ ਹੈ, ਹਾਜ਼ਮ ਨਹੀਂ ਆਉਂਦਾ ਕਈਆਂ ਦੇ। ਉਹ ਐਂ ਕਰੋ ਓਏ, ਆ ਕੈਨੀ ਚੱਕ ਕੇ ਸਾਂਭ ਲਿਓ ਅੰਦਰ। ਉਹ ਕਹਿੰਦੀ ਬਰਥਡੇ ਮਨਾਉਣਾ, ਬਰਥਡੇ ਮਨਾਉਣਾ, ਦੱਸ ਐਵੇਂ ਮੈਂ ਕਿਹਾ ਕਾਹਨੂੰ ਖਰਚਾ ਕਰਨਾ ਇਹਨਾਂ ਚੀਜ਼ਾਂ ਤੇ। ਐ ਨਾ ਪਹਿਲਾਂ ਹੀ ਤੰਗ ਹੋਏ ਪਿਆਂਗੇ। ਉਹ ਆਜੋ ਭਾਈ, ਦੁੱਧ ਪਵਾ ਲਓ। ਉਹ ਤੁਰ ਪੋ ਭਾਈ, ਝਾਂਜਰਾਂ ਪਾਈਆਂ ਨੇ ਗਿਆ, ਤੁਰ ਪੋ ਤਾਂ।
ਆਉਣੀ ਆ ਭਾਈ, ਮੂੰਹ ਮੱਚਦਾ।
ਮੂੰਹ ਮੱਚਦੇ ਦੀ ਗੱਲ ਨਹੀਂ ਹੈਗੀ, ਘੰਟਾ ਹੋ ਗਿਆ ਮੈਨੂੰ ਹਾਕਾਂ ਮਾਰਦੇ ਨੂੰ।
ਉਹ ਕੀ ਗੱਲ ਬਈ, ਅੱਜ ਲੇਟ ਹੋ ਗਿਆ?
ਉਹ ਲੇਟ ਤਾਂ ਮੇਰੇ ਸਾਲੇ ਦੀ ਭੈਣ, ਮੇਰੇ ਬਾਪੂ ਦੀ ਨੂੰਹ, ਮੇਰੇ ਸਹੁਰੇ ਦੀ ਕੁੜੀ ਦਾ ਜਨਮ ਦਿਨ ਆ ਯਾਰ।
ਇਹ ਕੀ ਕਹਿ ਗਿਆ ਤੂੰ?
ਉਹ ਜੇ ਤੁਹਾਨੂੰ ਪਤਾ ਲੱਗਣ ਲੱਗ ਗਿਆ ਨਾ, ਢੋਲੀਆਂ ਹੁਣ ਨੂੰ ਕਬਾੜੀਆਂ ਦੇ ਪਈਆਂ ਹੁੰਦੀਆਂ। ਤੂੰ ਡੋਲੂ ਲਿਆ ਚੱਕ ਕੇ, ਦੁੱਧ ਪਵਾ।
ਉਹ ਗੱਲ ਸੁਣ ਲੈ ਬਾਈ। ਹਾਂ। ਜਿੱਦੇ ਦਾ ਤੂੰ ਆਉਣ ਲੱਗ ਗਿਆ, ਸਾਡੇ ਉੱਦੇ ਦੇ ਦੋ ਜਵਾਕ ਪੱਕੇ ਬਿਮਾਰ ਰਹਿੰਦੇ ਨੇ। ਨਾਲੇ ਇੱਕ ਗੱਲ ਹੋਰ, ਜਿਹੜਾ ਦੂਜਾ ਆਉਂਦਾ ਤੀ ਮੈਂ ਸੁਣਿਆ ਉਹ ਬਾਹਰ ਵਗ ਗਿਆ।
ਬਾਹਰ ਤਾਂ ਜਾਣੀ ਸੀਗਾ, ਪਿਓਰ ਦੁੱਧ ਪਿਆਈ ਗਿਆ ਤੁਹਾਨੂੰ। ਭੈਣਾ ਜਦੋਂ ਦੁੱਕੀ ਬਚੀ ਨਹੀਂ, ਉਦੋਂ ਬਾਹਰ ਭੱਜ ਗਿਆ।
ਕੀ ਹੋ ਗਿਆ?
ਉਹ ਤੂੰ ਦੁੱਧ ਪਵਾ ਯਾਰ, ਹੋਣਾ ਕੀ ਐ। ਨਾਲੇ ਕੱਲ ਨੂੰ ਪੈਸੇ ਦਾ ਹਿਸਾਬ ਕਰ ਦਿਓ।
ਹਿਸਾਬ ਕਰ ਦਾਂਗੇ, ਕੋਈ ਨਹੀਂ।
ਕਿਉਂ?
ਭੱਜੇ ਤਾਂ ਨਹੀਂ ਜਾਂਦੇ।
ਨਹੀਂ, 3 ਮਹੀਨੇ ਹੋ ਗਏ ਬਾਈ।
ਕੋਈ ਨਹੀਂ, ਇੱਕ ਮਹੀਨਾ ਹੋਰ ਸਾਰ ਲਾ।
ਭਾਈ, ਚਾਹੇ 10 ਰੁਪਏ ਵੱਧ ਲੈ ਲਿਆ ਕਰ, ਦੁੱਧ ਏਦੋਂ ਵੱਧ ਵਧੀਆ ਹੈਗਾ, ਉਹ ਲਿਆ ਦਿਆ ਕਰ।
ਉਹ ਭਾਈ, ਐਦੂੰ ਪਿਓਰ ਦੁੱਧ ਨਹੀਂ ਮਿਲਣਾ ਹੈਗਾ, ਘਰ ਦੀਆਂ ਮੱਝਾਂ ਦਾ ਦੁੱਧ ਹੈਗਾ। ਇੰਨੀ ਮੋਟੀ ਕਰੀਮ ਆਊਗੀ ਜਦੋਂ ਉਬਾਲ ਕੇ ਫਰਿੱਜ ਚ ਲਾਤਾ, ਚਾਹੇ ਉੱਤੇ ਤੁਰੇ ਫਿਰਿਓ। ਪੰਮਿਆ, ਇਹਦਾ ਨਾਂ ਹੀ ਚਿੱਟਾ ਦੁੱਧ ਆ ਓਏ, ਘਪਲਾ ਚੋਦੀ ਵਾਲੀ ਆ ਓਏ ਇਹਦੇ ਚ। ਮੇਰਾ ਸਾਲਿਆ ਬਹੁਤ ਕੁਛ ਬਣਾ ਗਿਆ ਤੂੰ।
ਹੈਲੋ, ਰੁਕ, ਰੁਕ, ਰੁਕ। ਕਰਤਾ ਉਹੀ ਕੰਮ ਤਾਂ।
ਦੁੱਧ ਚੱਜ ਦਾ ਦੇ ਜਿਆ ਕਰ, ਜਵਾਕ ਬਿਮਾਰ ਕਰੇ ਪਏ ਨੇ ਤੈਂ ਦੁੱਧ ਨਾਲ।
ਜਦੋਂ ਤੈਨੂੰ ਕਹਿਤਾ 70 ਦੇ 80 ਰੇਟ ਲੈ ਲਈਂ, ਤੂੰ ਫੇਰ ਨਹੀਂ, ਸਾਨੂੰ ਨਕਲੀ ਦੁੱਧ ਦੇ ਗਿਆ। ਦੇਖ ਇਹਨਾਂ ਦੇ ਚਿਹਰੇ ਕਿਵੇਂ ਮੁਰਝਾਏ ਪਏ ਨੇ।
ਕਿਸੇ ਦਾ ਢਿੱਡ ਦੁਖਦਾ, ਕਿਸੇ ਦਾ ਕੁਛ ਹੋਇਆ ਪਿਆ।
ਢਿੱਡ ਬਾਹਲਾ ਦੁਖੀ ਜਾਂਦਾ ਜੀ ਰਾਤ ਦਾ।
ਢਿੱਡ ਕਾਹਨੂੰ ਹੁਣ ਤੇਰੇ ਦਾ ਪੈਸੇ ਦੇਣ ਵੇਲੇ ਕਿਹੜਾ ਉੱਠ ਖੜਦਾ ਤੁਹਾਡੇ।
ਪੈਸਿਆਂ ਦੀ ਕੀ ਗੱਲ ਆ, ਪੈਸੇ ਤਾਂ ਦੱਸ ਕਿੰਨੇ ਚਾਹੀਦੇ ਨੇ।
ਰਾਤ ਦਾ ਜਿੱਦਾਂ ਦੁੱਧ ਪੀਤਾ ਉਦੋਂ ਦਾ ਦੁਖਦਾ।
ਦੁੱਧ ਤਾਂ ਮੇਰਾ ਪਿਓਰ ਆ ਬਾਈ, ਚਾਹੇ ਹੁਣ ਫੈਟ ਲਵਾ ਕੇ ਦੇਖ ਲਿਓ, 10 ਪੁਆਇੰਟ ਜੀ ਫੈਟ ਹੈ ਇਹਦੀ ਉਹ।
ਪਿਓਰ ਤਾਂ ਦਿਖੀ ਜਾਂਦਾ, ਚਿਹਰੇ ਤਾਂ ਦੇਖ ਲੈ ਇਹਨਾਂ ਦੇ।
ਚਿਹਰੇ ਨੂੰ ਭੈਣਾਂ ਕਹਿੰਦੇ ਗੁਲਕੰਦ ਕਣ ਕੱਲੇ ਦੁੱਧ ਨਾਲ ਹੀ ਹੋ ਜਾਣਗੇ ਚਿਹਰੇ ਯਾਰ।
ਉਹ ਤੇਰੇ ਨਾਲ ਨਹੀਂ ਜਾਣੀ ਮਾਇਆ ਇਹ, ਐਂਡ ਤੇ ਕਿਸੇ ਨੇ ਨਹੀਂ ਖੜਨਾ ਤੇਰੇ ਨਾਲ।
ਬਾਈ ਮਾਇਆ ਤਾਂ ਮਤਲਬ ਕਿ ਝੁੱਗਾ ਚੱਕਦੇ ਹੋ ਹੁਣ।
ਝੁੱਗਾ ਚੱਕਣ ਦੀ ਗੱਲ ਨਹੀਂ, ਦੁੱਧ ਚੱਜ ਦਾ ਦੇ ਕੇ ਜਾ।
ਹਾਂ, ਐ ਨਹੀਂ ਚੱਲਣਾ ਤੇਰਾ।
ਬਾਈ ਦੁੱਧ ਚੱਜ ਦਾ ਹੀ ਹੈਗਾ, ਆਹ ਦੇਖ ਲਓ, ਰੱਬ ਦੇਖਦਾ।
ਆਹ ਦੇਖ ਲਓ।
ਰੱਬ ਤਾਂ ਦੇਖੂ, ਕੋਈ ਨਹੀਂ।
ਹਾਂ।
ਰੱਬ ਦੇਖੂ।
ਰੱਬ ਦੇਖੂ। ਪੀ ਕੇ ਭੈਣ ਨਾਲ 3 ਮਹੀਨੇ ਦੁੱਧ, ਹੁਣ ਤੁਸੀਂ ਝੋਗਾ ਚੱਕਤਾ ਮੈਨੂੰ, ਹੈਂ। ਮੇਰੇ ਵੀ ਜਵਾਕ ਨੇ ਛੋਟੇ ਛੋਟੇ, ਇਹਦੇ ਜਿੱਡੇ ਜਿੱਡੇ ਨੇਗੇ, ਇੱਕ ਤਾਂ ਉਹ ਪੱਗ ਨਾਲ ਦਾ ਜਮਾ।
1500 ਲੱਗ ਗਿਆ ਕੱਲ੍ਹ ਦਾ ਦਵਾਈ ਤੇ।
1500 ਹੁਣ ਮੈਂ ਲਵਾਇਆਗਾ।
ਜੇ ਦੁੱਧ ਚੱਜ ਦਾ ਲੈ ਕੇ ਜਾਏਂਗੇ ਤਾਂ ਹੀ ਉਹ ਹੋਊਗਾ। ਜਵਾਕ ਦੁੱਧ ਹੀ ਪੀਂਦੇ ਨੇ, ਹੋਰ ਇੱਥੇ ਕੀ ਉਹ ਖਾਂਦੇ ਨੇ?
ਸਿੱਧਾ ਤੁਸੀਂ ਝੋਗਾ ਚੱਕਦੇ ਹੋ ਹੁਣ।
ਝੋਗਾ ਕੋਈ ਨਹੀਂ ਚੱਕਿਆ ਸੀ।
ਮੈਂ ਬਾਈ ਇਕੱਠ ਕਰੂੰਗਾ।
ਕਰ ਲਈਂ ਇਕੱਠ ਤੂੰ।
ਹਾਂ, ਸਿੱਧੀ ਗੱਲ ਹੈਗੀ। ਐ ਹੁਣ ਯਾਰ 7000 ਰੁਪਏ ਤੇਰੇ ਕਨੀ ਛੱਡਤਾ, 6000 ਰੁਪਏ ਤੇਰੇ ਕਨੀ ਛੱਡਤਾ, ਐ ਥੋੜੂ ਐ ਕੰਮ ਮੇਰਾ ਚੱਲੂ ਯਾਰ।
ਚੱਲ ਜਾ ਯਾਰ।
ਮੇਰੇ ਤਾਂ ਤੁਸੀਂ ਭੈਣੀ ਟਿੰਡਿਆਂ ਨਾਲ ਲਾ ਦੋਗੇ ਢੋਲਕੀ ਵੱਜਣਾ। ਕੋਈ ਗੱਲ ਨਹੀਂ, 6-7 ਹਜ਼ਾਰ ਨਾਲ ਕੀ ਮੇਰੀ ਢੂਹੀ ਟੁੱਟਦੀ ਐ? ਉਦੂੰ ਤਾਂ ਮੈਂ ਤੁਹਾਤੋਂ ਦੁੱਗਣੇ ਕਮਾ ਲਏ। ਭੈਣ ਨਾਲ 1.5 ਲੱਖ ਦਾ ਦੁੱਧ ਵੇਚਤਾ ਇਹਨਾਂ ਨੂੰ ਮਹੀਨੇ 'ਚ, ਕੀ ਮਾੜਾ ਐ? ਹੂੰ? ਕਹਿੰਦੇ ਢੋਲਕੀ ਤੇਰੀ ਟਿੰਡਿਆਂ ਨਾਲ ਵੱਜਣ ਲਾ ਦਾਂਗੇ। ਭੈਣ ਨੂੰ ਮੈਂ ਤਾਂ ਥੋਡੀ ਨਾਲ ਟਿੰਡਿਆਂ ਨਾਲ ਵਜਾ ਕੇ ਰੱਜਾਂ। ਮਾਰਦੇ ਨੇ ਗੱਲਾਂ। ਇੱਕ ਗੱਲ ਹੋਰ ਆ, ਬੁੜੀ ਜੀ ਪਤਾ ਕੀ ਕਹਿੰਦੀ? ਕਹਿੰਦੀ ਇਹੋ ਜਿਹਾ ਦੁੱਧ ਦੇਈਂ ਮੇਰੇ ਮੁੰਡੇ ਰਾਜੀ ਹੋ ਜਾਣ। ਹੁਣ ਭੈਣ ਨਾਲ 80 ਰੁਪਈਆਂ ਨਾਲ ਮੈਂ ਤੇਰੇ ਕਿਤੇ ਪੱਟ ਨਾ ਭਿੜਨ ਲਾ ਦਾਂ।
ਉਹ ਕੀ ਹਾਲ ਆ ਰੈਂਪੀ?
ਠੀਕ ਹੈ ਵੀਰੇ।
ਕਿੰਨਾ ਦਾ ਲਿਆਉਣਾ ਨਾ ਦੁੱਧ ਤੂੰ ਯਾਰ?
ਘਰੋਂ ਲੈਂਦੇ ਹੁੰਦੇ ਆਪਾਂ ਤਾਂ।
ਕੀ ਰੇਟ ਆ?
70 ਰੁਪਏ ਲੀਟਰ ਲੈਂਦੇ ਆ।
70 ਰੁਪਏ?
ਹਾਂਜੀ।
ਸਾਲਾ ਯਾਰ ਸਾਨੂੰ ਉਹ 80 ਰੁਪਏ ਲੀਟਰ ਲਾਈ ਗਿਆ ਯਾਰ।
ਕਿਹਦੀ ਗੱਲ ਕਰਦਾ?
ਉਹ ਯਾਰ ਆਹ ਸਾਈਕਲ ਤੇ ਨਹੀਂ ਲੀਟਰ ਜਿਹਾ ਟੰਗੀ ਫਿਰਦਾ ਹੁੰਦਾ ਤੀ ਮੂੰਹ ਤੇ।
ਅੱਛਾ, ਜਿਹੜਾ ਮੂਧਾ ਲੀਟਰ ਮਾਰੀ
ਹਾਂ, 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 ਹਾਂ।
ਓਏ, ਉਹਦੇ ਬਾਰੇ ਕੀ ਪੁੱਛਦਾਗਾ? ਕੋਈ ਬਿਮਾਰ ਤਾਂ ਨਹੀਂ ਹੋਇਆ?
ਉਹ ਤਾਂ ਸਾਰੇ ਬਿਮਾਰ ਹੀ ਰਹਿੰਦੇ ਤੇ ਦਵਾਈਆਂ ਹੀ ਚੱਲਦੀਆਂ ਰਹਿੰਦੀਆਂ ਤੀਆਂ। ਆਹ ਸਾਰੇ ਲੋਕਾਂ ਤੋਂ ਕਮਾ ਕੇ ਪੈਸੇ, ਮੈਂ ਤਾਂ ਸੁਣਿਆ ਬਾਹਰ ਭੱਜ ਗਿਆ।
ਓਹੋ ਹੋ, ਬਾਹਰ ਬੂਹਰ ਕਾਹਨੂੰ ਭੇਜਿਆ?
ਅੱਛਾ।
ਤਾਂ ਉਹਦੇ ਜਵਾਕਾਂ ਨੇ ਬਾਹਰਲੇ ਘਰੇ ਸੁੱਟਿਆ ਪਿਆ।
ਅੱਛਾ।
ਹਾਂ, ਹਾਂ।
ਪਤਾ ਲੈ ਕੇ ਆਈਏ ਫਿਰ ਤਾਂ ਸਾਲੇ ਦਾ ਉਹਦਾ। ਉਹ ਹੋਰ ਵੀ ਦੋਧੀ ਕਿਵੇਂ ਐ? ਉਹ ਪੁੱਤ ਲਿਆ ਕੁਰਸੀ ਚੱਕ ਕੇ ਉਰੇ।
ਠੀਕ ਹੈ।
ਕਿਵੇਂ ਬਾਹਲੇ ਕੱਪੜੇ ਪਾਟੇ ਪੁਰਾਣੇ ਜਿਹੇ ਪਾਈ ਬੈਠਾ ਐ?
ਬਸ ਜਿਹੇ ਜਿਹੇ ਮਿਲ ਗਏ ਪਾ ਲਏ ਬਈ ਯਾਰ।
ਅੱਛਾ। ਲੱਤ ਜਿਹੀ ਵੀ ਬੰਨ੍ਹੀ ਬੈਠਾ ਐ।
ਇਹ ਲੱਤ ਟੁੱਟ ਗਈ ਸੀ ਬਈ ਯਾਰ।
ਅੱਛਾ। ਹਾਂ। ਕਿਵੇਂ ਫਿਰ ਉਹ ਮਲਾਈ ਮਲੂਈ ਜੀ ਕਹਿੰਦਾ ਹੁੰਦਾ ਸੀਗਾ ਉੱਤੇ ਤੁਰ ਪਿਓ ਕੀ?
ਤੂੰ ਯਾਰ ਕੰਮ ਦੀ ਗੱਲ ਦੱਸ ਬਈ ਯਾਰ, ਕੋਈ ਜ਼ਖਮਾਂ ਤੇ ਲੂਣ ਨਾ ਪਾ ਬਈ ਯਾਰ।
ਅੱਛਾ।
ਹਾਂ।
ਤੇ ਇੱਕ ਹੋਰ ਕਹਿੰਦਾ ਹੁੰਦਾ ਸੀਗਾ, ਜੀਭ ਤੇ ਚਮਚਾ ਜਾਂ ਪਤਾ ਨਹੀਂ ਕੀ ਕਰ ਲੋ।
ਬਾਬਾ ਗੁਰੂ ਮੇਰਾ ਪਤਾ ਲੈਣ ਆਏ ਹੋ ਕਿ ਮੈਨੂੰ ਫਿੱਟ ਲਾਹਨਤਾਂ ਪਾਉਣ ਆਏ ਹੋ, ਐਂ ਦੱਸੋ ਪਹਿਲਾਂ।
ਤਾਂ ਤੈਨੂੰ ਕਿਹਾ ਸੀ ਨਾ ਵੇਲੇ ਨੂੰ ਪਛਤਾਏਗਾ।
ਪਛਤਾਉਣ ਵਾਲੇ ਬਈ ਖੁਦ, ਜਦੋਂ ਖੁਦ ਹੀ ਡੋਬਾ ਦੇ ਜਾਣ ਤਾਂ ਫਿਰ ਬਗਾਨੇ ਕਿੱਥੋਂ ਖੜਨਗੇ? ਆ ਜਵਾਕਾਂ ਖਾਤਰ, ਜਿਨ੍ਹਾਂ ਖਾਤਰ ਕਮਾਈਆਂ ਕਰੀਆਂ ਸੀ, ਛੱਡ ਕੇ ਬਾਹਰ ਭੱਜ ਗਏ, ਮੈਨੂੰ ਆਹ ਬਗਲ 'ਚ ਬਹਾ ਗਏ, ਨਾ ਰੋਟੀ ਨਾ ਟੁੱਕ।
ਇੱਥੇ ਹੀ ਪਿਆ ਰਹਿਣਾ ਸਾਰਾ ਦਿਨ, ਹੈਂ?
ਇੱਥੇ ਹੀ ਪਿਆ ਰਹਿਣਾ ਬਾਈ, ਕੂਲਰ ਵੀ ਨਹੀਂ ਹੈਗਾ ਮੇਰੇ ਕੋਲ ਤਾਂ। ਹੈਗਾ ਤੁਹਾਡੇ ਘਰੇ?
ਕੂਲਰ ਕੋਈ ਨਹੀਂ। ਗਾਹਾਂ ਬਾਰੇ ਕੀ ਸੋਚਿਆ, ਦੁੱਧ ਦਾ ਕੰਮ ਕਰਨਾ ਹੈ?
ਬਈ ਹੱਥ ਬੰਨ੍ਹ ਦਾਂਗਾ ਦੁੱਧ ਮੂਹਰੇ।
ਅੱਛਾ।
ਹਾਂ ਬਈ।
ਚੱਲ ਠੀਕ ਹੈ।
ਬਾਕੀ ਜੇ ਤੁਹਾਡਾ ਇਰਾਦਾ ਹੈਗਾ ਤਾਂ ਦੇਖ ਲਓ।